ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਦੂਜਾ ਦਿਨ ਆ, ਦਰਬਾਰ ਪਰ ਕੰਮ ਚੱਲਦਾ ਜੀ। ਦਰਬਾਰ ਪਰ ਬੈਠੇ ਆ ਦੁਪਹਿਰੇ ਦੇ ਵਿੱਚ, ਸ਼ਾਮਾਂ ਦੇ ਵਿੱਚ ਆਨੰਦ ਲੈ ਰਹੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਵਿਚਾਰੇ ਕੰਮ ਕਰਨ ਵਾਲੇ ਸਾਥੀ ਵੀ ਤੁਹਾਨੂੰ ਦਿਖਾਉਂਦਾ ਮੈਂ, ਲੱਗੇ ਪਏ ਆ ਬਾਈ ਕੰਮ ਕਰਨ, ਕਿਹੜੇ ਸਿਖਾਲੇ ਆ। ਦਰਬਾਰ ਤੇ ਫਿਰ ਬੈਠੇ ਆ। ਇੱਧਰ ਆ ਦਵਿੰਦਰ ਕੁਮਾਰ ਆ ਗਿਆ ਕਾਲਾ ਭਾਈ, ਅਮਰੂਦ ਲਾਏ ਨੇ, ਓਰੀਜਨਲ ਬੀ ਐਨ ਆਰ ਦਾ ਅਮਰੂਦ ਹੈ। ਕਿਆ ਰੇਟ ਹੈ ਕਾਲੇ ਅਮਰੂਦ?
ਹੋਏ ਤਾਂ ਪਤਾ ਨਹੀਂ ਜਾਣਾ ਅੱਜ।
ਨਹੀਂ, ਜੇ ਕਿਸੇ ਨੇ ਊਂ ਲੈਣੇ ਹੋਵੇ ਪਿੰਡ ਦੇ ਵਿੱਚ?
ਸੌ ਰੁਪਏ ਕਿਲੋ ਤਾਂ ਹੈਗੀ ਨਹੀਂ ਹੈ।
ਸੌ ਰੁਪਏ ਕਿਲੋ ਭਾਈ ਓਰੀਜਨਲ ਅਮਰੂਦ ਮਿਲੂਗਾ ਬੀ ਐਨ ਆਰ ਸਪੈਸ਼ਲ ਕੁਆਲਿਟੀ, ਜਿਹੜੀ ਆਲੇ ਦੁਆਲੇ ਤਾਂ ਨਹੀਂ ਹੋਊਗੀ?
ਨਹੀਂ, ਹੈ ਨਹੀਂ।
ਕੁਆਲਿਟੀ 'ਚ ਕੋਈ ਕੰਪਰੋਮਾਈਜ਼?
ਨਾ।
ਹੂੰ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਹੀ ਨਹੀਂ।
ਓਰੀਜਨਲ ਬਾਗ ਹੈ ਜੀ ਬੀ ਐਨ ਆਰ ਦਾ, ਉਹ ਵੀ ਤੁਹਾਨੂੰ ਦਿਖਾ ਦੂੰਗੇ। ਹਾਂਜੀ ਹਾਂਜੀ, ਜ਼ਰੂਰ ਦਿਖਾਏਂਗੇ।
ਇਹਦੀਆਂ ਚ ਜਾਣੀ ਹੁੰਦੀ ਆ ਰਹੀਆਂ ਬਸ ਚੱਲ ਰਹੇ।
ਕਿੰਨੀਆਂ ਪੇਟੀਆਂ
ਪੰਜ ਸੱਤ ਪੇਟੀਆਂ ਹੋਣੀਆਂ ਬਸ, ਪੰਜ ਕੁ ਹੋਣੀਆਂ, ਪੰਜ
ਕਰਨੀਆਂ?
ਪੰਜ ਪੇਟੀਆਂ ਫਿਰ।
ਪੰਜ ਸੱਤ ਹੀ ਆ।
ਕਿਆ ਰੇਟ ਲੱਗਣਾ ਮੰਡੀ 'ਚ?
ਜਿਹੜਾ ਮਰਜ਼ੀ ਹੋਵੇ ਸਗਨੇ ਕਰ ਰਹਾ ਸਿੱਧੀ ਦੁਕਾਨ ਨੂੰ ਦੇ ਦੇ।
ਮੰਡੀ ਥੋੜੀ ਦੇਣੀ ਆ, ਸਿੱਧੀ ਦੁਕਾਨ ਉਹਨੂੰ ਦੇ ਦਿੰਦੇ ਆ ਬੱਗੇ ਜਿਹੇ ਨੂੰ।
ਬੱਗੇ ਨੂੰ ਨਹੀਂ ਦੇਣਾ।
ਆਪਾਂ ਤਾਂ ਨਗਦ ਪੈਸੇ ਲੈਣੇ।
ਚਾਚੇ ਦੇ ਨਾਲ ਕਲਾਸ ਫੈਲੋ ਮੇਰੇ ਚਾਚੇ ਦਾ, ਬੱਗੇ ਨੂੰ ਵੀ ਨਹੀਂ ਮਾਲ ਦੇਣਾ ਹੈਗਾ।
ਬੱਗਾ ਦਾ ਆੜੀ ਉਹਦਾ।
ਬੱਗਾ ਆੜੀ ਆ, ਉਹਦਾ ਦੜਾ ਮਾਲ ਹੈ ਉਹਦਾ। ਉਹਨੂੰ ਅਹ, ਲੈ ਕੇ ਡੇਢ ਸੌ ਰੁਪਏ ਡਰੈਗਨ ਫਰੂਟ ਚਾਰ ਸੌ ਰੁਪਏ ਵੇਚਦਾ ਤੇ ਉਹ ਡੇਢ ਸੌ ਲੈਂਦਾ ਉਹ।
ਮੈਂ ਕਹਿੰਦਾ ਕੱਲ ਨੂੰ ਟਾਲਾ ਮਾੜਾ ਜਿਹਾ।
ਬੱਗਾ ਮੈਨੂੰ ਕਹਿੰਦਾ ਸੋਨਾ ਸੋਨਾ, ਕਹਿੰਦਾ ਸੋਨਾ ਲੈ ਆਇਆ, ਕਹਿੰਦਾ ਪਰ ਮੇਰੇ ਮਤਲਬ ਦਾ ਨਹੀਂ। ਮੈਂ ਕਾਹਤੇ? ਕਹਿੰਦਾ ਰੇਟ ਪੂਰਾ ਲੈਣਾ ਮੇਰੇ ਤੇ। ਮੈਂ ਕਿਹਾ ਵੀ ਮੈਂ ਤਾਂ ਫਿਰ ਅਮ, ਨਹੀਂ ਲੈਣਾ। ਫਿਰ ਪੇਟੀ ਦਾ ਵਜਨ ਕੱਢੇ। ਮੈਂ ਕਿਹਾ ਵੀ ਯਾਰ ਹਨਿਆਰ, ਮੈਂ ਕਿਹਾ ਉੱਥੇ ਨਹੀਂ, ਮੈਂ ਕਿਹਾ ਤੂੰ ਪੇਟੀ ਦਾ ਸੀ ਸੇਬਾਂ ਵਾਲੀ ਪੇਟੀ ਦਾ ਵਜਨ ਕੱਢ।
ਨਿੱਕਾ ਤੇ ਪੇਟੀ ਦਾ ਵਜਨ ਕੱਢਦਾ ਤਾ।
ਹਾਂ, ਉੱਥੇ ਨਹੀਂ ਬੋਲਦਾ ਲੁਧਿਆਣੇ। ਉਹ ਕਹਿੰਦੇ ਲੈਣਾ ਲੈਣੀ ਬਾਹਰ ਉਧਰ ਵਰਗੇ ਵੀ ਚਾਰ ਸੌ ਗ੍ਰਾਮ।
ਪੇਟੀ 'ਚ ਵਜਨ ਕਿੰਨਾ ਹੁੰਦਾ? ਦਸ ਚਾਰ ਸੌ ਗ੍ਰਾਮ ਦੇ ਵੀ ਸਾਲਾ ਇੰਨੀ ਉਹ ਹੁੰਦਾ।
ਆਹੋ, ਤਾਂ ਬਹੁਤ ਹਰਾਮੀ ਹੈ ਇਹਦਾ ਸਾਲੇ, ਬਹੁਤ ਉਹ ਹੈ ਕਮੀਨੇ ਕਮੀਨੇ ਕਮੀਨੇ।
ਉਹਨੂੰ ਪੁੱਛਦਾ ਫੋਨ ਕਰਕੇ ਕਿੰਨੀਆਂ ਪੇਟੀਆਂ ਲਊਗਾ ਕਮਾਉਣ ਵਾਲਾ ਉਹ ਮੁੰਡਾ।
ਕੌਣ?
ਮੋਰਿੰਡੇ ਦਵਾ ਦੀ ਤੇਰੀ।
ਉਹਦਾ ਦੇਣੀ ਹੈ, ਧੱਕੇ ਨਾਲ ਦੇ ਕੇ ਆਉਣੀ ਹੁੰਦਾ।
ਮੋਰਿੰਡੇ ਦਵਾ ਦਿੰਨੇ ਆ।
ਹਾਂ, ਹੈਗਾ ਬੰਦਾ।
ਮੋਰਿੰਡੇ। ਮੋਰਿੰਡੇ ਉਹੀ ਜੂਸ ਵਾਲਾ।
ਉਹ ਨੀ, ਉਹ ਵੀ ਦੇਣਾ ਲਿਆ।
ਉਹ ਅੱਡੇ ਵਾਲਾ
ਕਿਹੜਾ?
ਜਿਹੜਾ ਅੱਡੇ ਜਾਊਗਾ ਰੂਪ ਬਰੂਟਾਂ ਵਾਲਾ।
ਉਹ ਐਨਕ ਵਾਲਾ।
ਹਾਂ।
ਉਹਦੇ ਪਿਛਲੇ ਰਹਿੰਦੇ ਸੌ ਰੁਪਏ ਦੋ ਸੌ। ਉਹ ਕਹਿੰਦਾ ਪਹਿਲਾਂ ਪੇਟੀਆਂ ਦੇ ਕੇ ਜਾ, ਫਿਰ ਮੈਂ ਤੇਰੇ ਪੈਸੇ ਦਊਂਗਾ। ਮੈਂ ਕਿਹਾ ਮੇਰੇ ਭਾਈ ਬੇਟੇ
ਚੱਲ ਇਹਦੀ ਦੇ ਆਉਣੇ।
ਬਾਰਾਂ ਹਜ਼ਾਰ ਦਾ ਵੀ ਤਾਂ ਸਫ਼ਰ ਕਰੀ ਇਹਨੇ।
ਉਹ ਉੱਥੇ ਹੀ ਜਾਣਾ ਹੈ, ਸੋਲਾਂ ਨੰਬਰ ਦੁਕਾਨ 'ਚ ਜਿਹੜਾ ਹੁਣ ਪੰਕਜ ਨੇ ਨਾਲ ਗੱਲ ਕਰੀ ਹੈ।
ਸੋਲਾਂ ਨੰਬਰ ਜਿਹੜਾ ਕਹਿੰਦਾ। ਬਾਰਾਂ ਹਜ਼ਾਰ ਸਫ਼ਰ ਕਰ ਲਿਆ ਇਹਨੇ।
ਇਹ ਕਿਆ ਕਰੀਏ, ਓਹੋ ਦੇ ਵੀ ਦਿੱਤੇ ਤੇ ਪੈਸੇ ਉਹਨੇ, ਉਹਨੂੰ ਕੋਈ ਗੱਲ ਪਈ, ਕੋਈ ਪ੍ਰੋਬਲਮ ਆ ਗਈ ਯਾਰ ਘਰ ਚ ਉਹਦੇ।
ਹੂੰ।
ਚਲੋ ਕਿਆ ਬਤਾਏ।
ਆ ਗਿਆ ਬਈ, ਆ ਗਿਆ।
ਕਿਹੜਾ ਰੇਤਾ ਪਾਇਆ ਵੀ ਹੁਣ ਤੈਂ?
ਨਾ।
ਉਧਰਲਾ ਪਾਇਆ?
ਉਹ ਕਹਿੰਦਾ ਕਿ ਮੈਂ ਤੇ ਤਾਂ ਫੇਰ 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 ਆ ਦਿੱਤਾ।
ਫੇਲ ਕਾਤੇ ਯਾਰ, ਥੱਲੇ ਪੈ ਜਾਣਾ।
ਕਿਹਦਾ?
ਥੱਲੇ
ਥੱਲੇ ਤਾਂ ਪੈ ਜਾਓ, ਥੱਲੇ ਤਾਂ ਪੈ ਜਾਓ।
ਉਹ ਪਰਲੇ ਪਾਸੇ ਪਾਉਨੇ ਆ ਉਹਨੂੰ, ਉਹਨੂੰ ਰੋੜੀਆਂ ਵਾਲੇ ਚ ਪਾਉਨੇ ਆ ਜੇ ਪੱਟਿਆ ਤਾਂ।
ਹੈ।
ਉਹ ਜੇ ਪਾਉਣਾ ਫਿਰ।
ਉਹੀ ਕਹਿਣਾ ਮੈਂ।
ਇਹ ਇੱਧਰ ਲਾਉਣ ਲੱਗਿਆ ਮੂਰੇ।
ਉਰੇ।
ਆਹੋ।
ਕੋਈ ਨਹੀਂ, ਦੇਖ ਲੈਂਗੇ, ਰਹਿ ਨਾ ਜਾਵੇ, ਮੈਂ ਤੈਨੂੰ ਦੱਸਤੀ ਗੱਲ।
ਕਿਹੜਾ ਰੇਤਾ?
ਓਹੋ।
ਉਹ ਨਹੀਂ ਰਹਿੰਦਾ। ਗੁੱਸਾ ਥੁੱਕ ਤੇ ਗੁੱਸਾ ਨਾ ਕਰਾਂ ਮੈਂ।
ਉਹ ਯਾਰ, ਮੈਨੂੰ ਤੂੰ ਐਂ ਦੱਸ ਵੀ ਮੈਂ ਤੇਰੀ ਇੱਕ ਸਲਾਹ ਲੈਣੀ, ਤੂੰ ਵੀ ਟੈਕਨੀਕਲ ਨਾਲ ਬਹੁਤ ਆ, ਤਿੱਕ ਤਿੱਕ ਤੁਸੀਂ ਕਿੰਨੇ ਕਿਹੜੀ ਭਲਾ?
ਇਹਨੇ ਉਹ ਟੈਨਸ਼ਨ ਕਰੀ ਜਿਹੜੀ ਤੈਨੂੰ ਟੈਨਸ਼ਨ ਪਤਾ। ਗੱਲ ਦੱਸ ਦੇ, ਮੈਨੂੰ ਪਤਾ।
ਉਹ ਨਹੀਂ ਹੈਗੀ।
ਮੋਬਾਈਲ ਦੋ ਵਾਰ ਰੀਚਾਰਜ ਹੋ ਗਿਆ।
ਹਾਂ
ਹਾਂ, ਦੇਖਿਆ, ਮੈਂ ਸ਼ਕਲ ਫੜ ਲਈ ਤੇਰੀ। ਅਸੀਂ ਬੱਸਾਂ 'ਚ ਮੁਰਮਰੇ ਥੋੜੀ ਵੇਚਦੇ ਹਾਂ।
ਵੀ ਇਹ ਕਿਆ ਚੱਕਰ ਹੈ ਵੀ?
ਚੱਕਰ ਕਿਆ ਫਿਰ ਤੇਰਾ ਹੁਣ ਇੱਕ ਇੱਕ, ਇੱਕ ਰੀਚਾਰਜ ਦੇ ਪੈਸੇ ਮਰ ਗਏ।
ਕੀ ਚੱਕਰ ਹੈ?
ਬਸ ਆਹੀ ਹੋ ਸਕਦਾ।
ਹੂੰ
ਚੱਲ ਫਿਰ ਜਾਂ ਖਤਮ ਹੀ ਹੋ ਗਏ।
ਹੂੰ
ਉੱਪਰ ਥੋੜੀ ਹੋ ਗਿਆ ਬਸ।
ਹਾਂ, ਉਹ ਵੈਸੇ ਮਰ ਗਈ। ਚੱਲ ਖਤਮ ਕਰੀਏ।
ਨਹੀਂ, ਡਬਲ ਨਹੀਂ ਕਰਨਗੇ ਸਾਲੇ, ਖਤਮ ਮਹੀਨੇ ਦਾ।
ਉਹ ਰੀ ਟੈਨਸ਼ਨ ਨਾ ਕਰ,
ਨਹੀਂ, ਡਬਲ ਨਹੀਂ।
ਗਾਹਾਂ ਹੋ ਗਿਆ ਮਹੀਨੇ ਦਾ,
ਡਬਲ ਕਰਨਗੇ।
ਉਹ ਟੈਨਸ਼ਨ ਨਾ ਕਰ, ਗਬਲ ਅੱਗੇ ਹੋ ਗਿਆ।
ਬਚਾ ਕੇ ਚੈੱਕ ਕਰ ਲਾ, ਗਾਹਾਂ ਹੋ ਜਾਏਗਾ।
ਦੋ ਮਹੀਨੇ ਹੋ ਗਏ, ਹੁਣ ਘਬਰਾਈ ਜਾਂਦੇ।
ਦੋ ਮਹੀਨੇ ਹੋ ਗਏ ਆਏ ਤਾਂ
ਦਿਲ ਛੱਡ ਗਿਆ ਤਾਂ ਮੂੰਹ ਐ ਜਾ ਕਰ ਲਿਆ ਤਾਂ ਟੈਕਨੀਕਲ ਗੱਲ ਪੁੱਛਣੀ ਤੇ ਇਹਦੇ।
ਦਿਲ ਨਹੀਂ ਮੇਰੀ, ਮੈਂ ਤੇ ਤੇ ਤੁਹਾਨੂੰ ਮੈਂ ਪੁੱਛਣ ਆਇਆ, ਸੁਣ ਲੈ, ਉੱਥੇ ਮੈਂ ਘਰਾਂ ਜਾ ਕੇ ਆਇਆ ਤੇਰੇ ਇੱਧਰ ਬਾਹਰ।
ਹੂੰ
ਆ ਮੈਂ ਦੇਖ ਲਿਆ ਤੈਨੂੰ ਬਸ।
ਹਾਂ, ਮੈਂ ਕਿਹਾ ਵੀ ਕੋਈ ਬੋਲਦਾ ਹੀ ਨਹੀਂ ਹੈ।
ਆ ਕੁੰਡਾ ਖੁੱਲਾ,
ਹਾਂ, ਤਾਂ ਮੈਂ ਤਾਂ ਤੈਨੂੰ ਐਂ ਕਹਿੰਦਾ, ਮੈਂ ਵੀ ਮੈਨੂੰ ਮੇਰੀ ਨੂੰਹ ਨੇ ਦੱਸ ਦਿੱਤੀ ਆ ਗੱਲ ਤੁਹਾਡੇ ਵਾਲੀ, ਫੇਰ ਵੀ ਮੈਂ ਕਿਹਾ ਚੱਲ ਮੈਂ ਉਹਨਾਂ ਨੂੰ ਪੁੱਛਿਆ ਨਾ ਵੀ ਉਹ ਖਾਸੀ ਨੌਲੇਜ ਵਾਲੇ ਬੰਦੇ ਆ।
ਹੂੰ
ਗਾਹਾਂ ਹੋ ਗਿਆ।
ਗ- ਦੋ ਮਹੀਨੇ ਦਾ ਹੋ ਗਿਆ, ਬਚਾਓ ਹੋ ਗਿਆ ਤੇਰਾ।
ਦੋ ਦਾ ਹੋ ਗਿਆ।
ਉਹ ਨਹੀਂ ਆਇਆ ਕਰਦਾ।
ਚੱਲ ਬਚਾਓ ਉਹ ਹਜੇ ਫਿਰ ਕਹਾਂ ਤੇ ਮਹੀਨੇ ਪਵਾਉਣੇ ਥੋੜੀਆਂ ਪੈਸੇ ਨੇ।
ਬਰਾਂ ਚਾਹ ਨੂੰ ਕਹਦੇ ਯਾਰ,
ਚਾਹ ਚੂ ਨਹੀਂ ਮਿਲਣੀ ਹੈਗੀ ਤੇ ਚਾਹ ਨੂੰ ਕਹਦੇ।
ਚਾਹ ਨੂੰ ਕਹਦੇ ਯਾਰ।
ਹੁਣ ਤਾਂ ਤੂੰ ਚਾਹ ਪੀ ਗਿਆ ਦਸ ਮਿੰਟ ਪਹਿਲਾਂ।
ਨਹੀਂ ਉਹ ਬਣਾ ਗੱਲ ਬਣਦੀ
ਹੁਣ ਨਹੀਂ, ਹਜੇ ਨਹੀਂ ਮਿਲਣੀ, ਹਜੇ ਮੈਂ ਘਰ ਜਾਊਂਗਾ ਤਾਂ ਬਣਨੀ ਹਜੇ।
ਤੇ ਘਰ ਚਲੇ ਜਾ, ਘਰ ਕਿਤੇ ਪਾਕਿਸਤਾਨ ਚ ਸੜਿਆ।
ਹਜੇ ਨਹੀਂ ਮਿਲਣੀ ਚਾਹ ਬਣੀ ਹੈ ਭੈਣ ਚੋਦ। ਦਸ ਮਿੰਟ ਪਹਿਲਾਂ ਚਾਹ ਪੀਤੀ ਹੈ ਜੀ। ਤੇਰੇ ਕੋਲ ਜਦੋਂ ਫੋਨ ਕਰਿਆ ਜਾ ਚਾਹ ਪੀਤੀ ਹੈ। ਮੈਂ ਇਹਨੇ ਇਹਨੇ ਮੇਰੇ ਤੇ ਬਾਅਦ ਪੀਤੀ ਹੈ।
ਠੰਡੀ ਦੀ ਯਾਰ ਮੇਰੀ ਤੈਂ ਤਾਂ ਗਰਮ ਪੀ ਲਈ ਵਧੀਆ। ਮੈਂ ਮੇਰੀ ਮੇਰੀ ਬਾਹ ਨੂੰ ਠੰਡੀ ਮਿਲ ਗਈ ਮੈਨੂੰ।
ਤੇ ਸੌਂ ਗਿਆ ਤੂੰ।
ਰਾਤ ਮੀਂਹ ਬਹੁਤ ਪਿਆ ਉੱਥੇ, ਪੌਣਾ ਘੰਟਾ ਖੜੇ ਰਹੇ ਗੱਡੀ 'ਚ।
ਹਮ, ਮਾਤਾ ਦੇ ਮੱਥਾ ਟੇਕ ਕੇ ਆਇਆ ਗੱਲ ਇਹ।
ਇਹਨੇ ਤਾਂ ਡਿਵੋਰਸ ਤੇ ਦੇ।
ਕੌਣ?
ਆਹ ਕਾਲਾ।
ਹਾਂ, ਕਿਆ ਬਣਾਈ ਜਾਣਾ ਤੂੰ ਮੂਵੀ ਮੇਰੀ ਹੈ ਕਿਆ ਕਰਦਾ ਮੇਰਾ ਹੈ
ਉਹ ਜੁਦਾ ਬੱਚਾ ਜੁੰਦਾ
ਨੂੰਦਾ
ਗਿਰ ਗਿਆ ਉੱਪਰ ਤੇ।
ਬਹੁਤ ਗਿਰਦੇ ਆ ਚਾਚਾ ਉੱਪਰ ਤੇ।
ਮਰੇ ਬਹੁਤ ਗਏ।
ਉਹ ਇਹ ਪਤਾ ਕਿਆ ਕਰਦਾ ਬੰਗਲਾ?
ਇਹ ਅਸਲ ਦੇ ਵਿੱਚ ਨਾ ਇਹ ਕੰਮ ਖਤਮ ਕਰਨਾ ਪੈਣਾ ਤਾਂ ਲੋਟ ਆਉਣਾ।
ਇਹ ਦੱਸਦਾ ਵੀ ਉਰੇ ਹੁਣ ਜਗ੍ਹਾ ਗਈ ਹੈ ਯਾਰਡ 'ਚ, ਬਾਬਾ ਲੈ ਗਏ। ਇਹ ਦੱਸਦਾ
ਨਹੀਂ ਜੀ,
ਬੰਗਲਾ ਦਾ ਉੱਚੇ ਟਾਂ ਦਰਖਤ ਪਰੇ ਬਹਿੰਦਾ, ਇਹਨੂੰ ਆਦਤ ਆ।
ਬੰਗਲਾ ਬੰਗਲਾ
ਸਾਡੇ ਉਰੇ ਕਿੱਕਰ ਦੀ ਸਾਰੀ ਖਰਾਕ ਖਾ ਕੇ ਘਰੇ ਖਾ ਗਏ ਉਹ।
ਬਸ ਕਿੱਕਰ ਪਰ ਤਾਂ ਬਹਿੰਦਾ ਹੀ ਬਹਿੰਦਾ ਇਹ।
ਤੇ ਹੁਣ ਦੇਖ ਲਈ, ਬੱਚਾ ਗਿਰ ਕੇ ਬਚ ਗਿਆ, ਨਹੀਂ ਬਚਦੇ ਨਹੀਂ ਅੱਜ ਕੱਲ।
ਬਚਦੇ ਨਹੀਂ ਹੈਗੇ।
ਧੱਕਾ ਦੇ ਦਿੰਦਾ ਇਹਦਾ, ਬਿਮਾਰ ਹੁੰਦਾ ਉਹਨੂੰ, ਜਿਹੜਾ ਕਮਜ਼ੋਰ ਹੁੰਦਾ ਚੱਕੇ ਸੜਦਾ ਹੁੰਦਾ ਮਰ ਜਾਵੇ।
ਇਹ ਆਪ ਸਿੱਟਦਾ ਆ, ਕਮਜ਼ੋਰ ਬੱਚੇ ਨੂੰ ਥੱਲੇ ਸੁੱਟ ਦਿੰਦਾ।
ਕਿਆ ਕਰ ਸਕਦੇ ਆ ਬਾਈ ਚਾਚੇ?
ਖਾਸੇ ਜਾਨਵਰ ਇੱਕ ਨੇ।
ਚਾਰ ਅੰਡੇ ਦਿੰਦਾ ਚਾਚੇ ਇਹ।
ਇੱਕ ਕੰਮ ਹੋਰ ਵੀ ਹੈ।
ਹੂੰ
ਇਹਦੇ ਅਮਰੂਦ ਪੱਕ ਗਏ।
ਹਾਂ
ਇਹਦੇ ਅਮਰੂਦ ਤੇ ਨੀ ਲੱਗਣਾ ਹੁਣ ਨੇ, ਅਮਰੂਦਾਂ ਦਾ ਕੰਮ ਇਹਦਾ ਚੱਲ ਪਿਆ।
ਹੂੰ
ਜੇ ਕੋਈ ਹਵਾ ਰੇਹੜੀ ਖੜ ਸਕਦਾ ਦੇਖ ਲੈ।
ਮੈਂ
ਹਾਂ, ਦਿਹਾੜੀ ਤੈਨੂੰ ਦੇ ਦਿਆ ਕਰੂਗਾ।
ਦਿਹਾੜੀ ਪਰ ਖੜ ਜੂੰ।
ਹਾਂ ਦੇਖ ਲੈ ਖਾਈ
ਹਾਂ, ਦਿਹਾੜੀ ਪਰ ਖੜ ਜੂ, ਸਿੱਧੀ ਗੱਲ।
ਦਿਹਾੜੀ 'ਤੇ ਖੜ ਜੂ, ਜਿੰਨੇ ਵੇਚਣੇ ਉਹ ਤੈਨੂੰ ਗੱਲ ਕਲੀਅਰ ਹੋ ਜਾਣੀ ਹੈ।
ਹਾਂ ਯਾਰ, ਮਤਲਬ ਇਹ ਨਹੀਂ ਬੇਈਮਾਨੀ ਕਰਨੀ ਉਹ ਨਹੀਂ।
ਤਾਂ ਜੋਕ ਕੇ ਦੇਣੇ ਆ।
ਬੇਈਮਾਨੀ ਤਾਂ ਤੂੰ ਕਰ ਹੀ ਨਹੀਂ ਸਕਦਾ ਯਾਰ ਤੂੰ, ਬੇਈਮਾਨੀ ਤਾਂ ਤੇਰੇ ਖੂਨ 'ਚ ਨਹੀਂ ਆ।
ਹਾਂ, ਤੈਨੂੰ ਪਤਾ ਹੈ ਭਾਈ, ਸਾਨੂੰ ਨਹੀਂ ਲੋੜ, ਬਾਬੇ ਦੇ ਬੈਠੇ ਆ।
ਹੱਕ ਦੀ ਮਿਲੀ ਜਾਵੇ ਥੋੜੀ ਐ
ਹਾਂ, ਮੈਂ ਆਪ- ਜਿਹੜੇ ਮੈਂ ਆਪਣੇ ਕਰਿਆ ਹੋਊਗਾ ਉਹ ਮੈਂ ਲਊ,
ਯਾਰ। ਚਾਚੇ, ਸਾਨੂੰ ਨਹੀਂ ਪਤਾ ਤੂੰ ਬੇਈਮਾਨ ਬੰਦਾ ਕਹਾਂ, ਦੱਸ।
ਮੈਨੂੰ ਕੋਈ ਮਤਲਬ
ਤੂੰ ਤਾਂ
ਲਖੜੀ ਦੇ ਬਾਹਰ
ਨਹੀਂ।
ਕਹਿੰਦਾ ਪੱਚੀ ਪੈਸੇ ਨਹੀਂ ਕਿਰਾ ਜੀ।
ਹਾਂ, ਲੋੜ ਹੀ ਨਹੀਂ।
ਲਖੜੀ ਖੜਾਉਣ ਦਾ ਫਾਇਦਾ ਨਹੀਂ ਕੋਈ ਵਰਨ ਨੂੰ।
ਹਾਂ, ਕਮਾਣੋ ਖੜਾ ਦੇ ਫੇ, ਰਾਣਮਾ ਖੜਾ ਦੇ ਫੇ, ਇਹਨੂੰ ਛੱਡਿਆ ਹੀ ਕਰੀ ਐ ਕਰੀ।
ਰਾਣਵਾ ਗੱਡੀ 'ਚ ਖੜਾ ਕੇ ਇੱਥੇ ਛਤਰੀ ਲਿਆਉਣੀ ਪੈਣੀ ਇੱਕ।
ਹਾਂ, ਧੁੱਪ
ਚਾਚੇ
ਚਾਚੇ, ਰਾਣਮਾ ਖੜ ਜਾ ਕਰੀ, ਛਤਰੀ ਤਾਂ ਫੇ ਤੈਨੂੰ ਕਹਿੰਦੇ ਹੀ ਐ, ਜਾਂ ਦਰਖਤ
ਤੇ ਧੁੱਪ ਤੇ ਹੀਲਾ ਕਰਨਾ ਪਊਗਾ ਮੈਨੂੰ।
ਪੰਜ ਪੇਟੀਆਂ ਵੇਚਣ ਨੂੰ ਰਾਣਵਾ ਹੀ
ਥੱਲੇ ਖੜ ਜਾ।
ਹਾਂ
ਖੜਾਈਏ,
ਤੈਨੂੰ ਗੱਲ ਦੱਸਾਂ ਮੈਂ, ਰਾਣਮਾ ਫੁੱਲ ਕੰਮ ਚੱਲੂਗਾ।
ਪੇਟੀ ਲਾ ਕੇ ਆਉਣੀ ਹੈ, ਰਾਣਵਾ ਹੀ ਚਲਾਉਣਾ, ਪੇਟੀਆਂ ਲੱਗਣਗੀਆਂ,
ਪੇਟੀਆਂ ਹੀ ਲਾਉਣੀਆਂ।
ਚਾਚਾ ਖੜ ਜਾਏਗਾ, ਬੈਠੂਗਾ ਕੋ, ਛਤਰੀ ਲਾ ਦੀ,
ਹਾਂ ਹਾਂ,
ਛਤਰੀ ਲਾਉਣੀ ਰੋਡ ਦੇ ਉੱਪਰ ਹੈ।
ਸ਼ਾਮ ਨੂੰ ਲਿਆਇਆ ਤੈਨੂੰ।
ਸ਼ਾਮ ਨੂੰ ਲਿਆਵੇ, ਸੁਬਾਹ ਛੱਡਿਆ
ਸਰਦਾਰ ਕੋਲ ਪਈ ਆ ਛਤਰੀ ਗ੍ਰੇਟ
ਹਾਂ,
ਹੈ
ਹੈ।
ਵਾਈਟ ਵਾਲੀ
ਹੈ
ਹਾਂ,
ਸਰਦਾਰ ਕੋਲ।
ਆਪਣੇ ਵਾਲੇ ਕੋਲ
ਹਾਂ,
ਕਾਪੀ ਦੇ ਦੇਵੇ ਇੱਕ, ਦੇਵੇ ਪੈਨ।
ਉਹ ਤਾਂ ਨਹੀਂ ਦਿੰਦਾ।
ਮੈਂ ਦੇ ਦੂੰਗਾ।
ਮਾਈ ਮੈਂ ਲਿਖਣਾ ਨਾਲ ਦੀ ਨਾਲ
ਉਹ ਲ- ਕਿਆ ਲਿਖਣਾ ਤੈਂ?
ਤੈਨੂੰ ਤੋਲ ਕੇ ਮਾਰੇ ਪੇਟੀਆਂ ਪੂਰੀਆਂ ਦੇਣੀਆਂ ਤੋਲ ਕੇ।
ਵੀ ਕਿੰਨਾ ਵੇਚਿਆ।
ਵੇਚਿਆ ਕਿ ਤੈਨੂੰ ਚੋਰੀ ਤੋਲ ਕੇ ਜਾਣਾ ਮਾਲ?
ਪਿਆ ਤੁਲ ਕੇ ਜਾਵੇ, ਮੈਂ ਫਿਰ ਵੀ ਲਿਖਣਾ ਮੈਂ ਕਿੰਨੀਆਂ ਵੇਚੀਆਂ, ਮੇਰੀ ਚੀਜ਼ ਗੜਬੜ ਨਾ ਹੋ ਜਾਵੇ, ਮੈਨੂੰ ਐਈਓ ਪਕੜਾ
ਉਹ ਤਾਂ
ਪਤਾ ਕਿਵੇਂ ਲਿਖਣਾ
ਰਹਿੰਦਾ।
ਤੈਨੂੰ ਕੰਡਾ ਦੇਣਗੇ ਉੱਥੇ।
ਵੀ ਆਪਣਾ ਮਾਲ ਆ ਫਰੈਸ਼, ਫਰੈਸ਼ ਮਾਲ ਆ ਆਪਣੇ ਬਾਗ ਦਾ,
ਹਾਂ,
ਘਰ ਦਾ ਮਾਲ ਵਧੀਆ, ਉਹਦਾ ਕੰਡਾ ਦੇਣਗੇ ਤੈਨੂੰ, ਕੰਡਾ ਨਹੀਂ, ਉਹ ਤਾਂ ਕੰਡਾ ਕੰਡੇ 'ਤੇ ਤੋਲ ਕੇ ਦੇਣਾ ਤੈਂ।
ਆਪਣੇ ਬਾਗ ਦਾ ਅਸੀਂ ਲੈ ਕੇ ਵੇਚਣਾ। ਉਹ ਪੰਜ ਪੇਟੀਆਂ ਉੱਥੇ ਹੀ ਲਾਉਣੇ,
ਕੰਡੇ ਪਰ ਤੋਲ ਕੇ ਦੇਣਾ ਹੈ, ਪੇਟੀ ਚੋਂ ਤੋਲ ਕੇ ਦੇਣਾ।
ਹਾਂ
ਤੂੰ ਇਹੀ ਕਹਿਣਾ ਹੈ,
ਛੱਡ ਪਰੇ ਕਿਸੇ ਨੂੰ ਦੇਣ।
ਹਾਂ, ਹੂੰ
ਮੈਂ ਜਿਹੜਾ ਵੇਚਣਾ ਹੈ ਉਹ ਲਿਖਣਾ ਹੈ ਨਾਲ ਦੀ ਨਾਲ। ਕਾਪੀ ਦਸ ਵੀਹ ਰੁਪਏ ਦਾ ਸਮਾਨ ਨਹੀਂ ਦੇ ਸਕਦਾ ਤੂੰ ਜਿੰਨੇ ਇੰਨਾ ਕਰਨਾ ਹੈ।
ਨਾ ਦੇ ਦੂ, ਐਡੀ ਤਾਂ ਕਿਹੜੀ ਗੱਲ ਆ
ਹਾਂ,
ਮੈਂ ਕਹਿੰਦਾ ਪੰਜ ਪੇਟੀਆਂ ਬਾਅਦ ਉੱਥੇ ਹੀ ਲਵਾ ਦੇ ਗੱਲ।
ਯਾਰ। ਮੈਂ ਸਹੀ ਗੱਲ ਕਹੀ, ਇਹਨੂੰ ਵੀ ਮੰਨਦਾ ਨਹੀਂ ਹੈਗਾ। ਗੱਲ ਸੁਣ ਲੈ ਮੇਰੀ, ਫੁੱਲ ਲ- ਲੋਕਾਂ ਨੇ ਮਿਲਣਾ ਯਾਰ, ਓਰੀਜਨਲ ਚੀਜ਼ ਮਿਲਦੀ ਹੈ ਕਾਲੇ ਕਿਤੇ।
ਉਹ ਰੋਡ ਪਰ ਬਹੁਤ ਕਸਟ ਹੋ ਜਾਂਦਾ ਇੱਧਰ ਉੱਧਰ ਨੂੰ, ਮੋਟੇ ਲੋਕ ਜਾਂਦੇ ਆ ਨਾਲੇ ਉਹ ਰੋਡ ਪਰ।
ਹਾਂ
ਰੇਟ ਮੈਨੂੰ ਇਹ ਦੱਸ ਦੇਣਾ ਭਾਈ, ਇੱਥੇ ਘਟਾਉਣਾ ਨਹੀਂ, ਇੰਨਾ ਰੱਖਣਾ ਹੈ।
ਬਸ।
ਵੱਧ ਜਾਵੇ ਉਹਦਾ ਕੋਈ ਆਇਆ ਕਈ ਗੱਲ ਵਰਦੀ ਜੀ ਦੇਖ ਕੇ।
ਕੱਲ ਸ਼ਗਨ ਜਾ ਕਰਦੀ ਕਾਤੇ ਕਰਦੇ ਉਹਦਾ ਉਹਦਾ
ਸ਼ਗਨ ਕਾਹਦਾ ਕਰਨਾ,
ਹੂੰ
ਬ- ਦੇ- ਦੇ-
ਕਿਸੇ ਨੂੰ ਦੇਣ ਦੀ ਲੋੜ ਨਹੀਂ। ਉਹ ਪੰਜ ਪੇਟੀਆਂ ਉੱਥੇ ਹੀ ਰੱਖ ਕੇ ਵੇਚ ਉਹਨਾਂ ਨੂੰ। ਹਲੇ ਕਿਹੜੇ ਆਪਣੇ ਕੋਲ ਗਾਹਾਂ ਤੋੜਨ ਨੂੰ ਪਿਆ ਅਮਰੂਦ।
ਹਾਂ,
ਜੇ ਆਪਣਾ ਉੱਥੇ ਪੰਜ ਪੇਟੀਆਂ ਵਧੀਆ ਲੱਗੀਆਂ ਆਪਾਂ ਨੂੰ
ਦੀਪੂ
ਲੱਭਦੇ ਜਾਣੇ
ਲੱਗਿਆ।
ਬਾਈ ਸਕਾਰਪੀਓ ਗੱਡੀ 'ਚ ਫਰੂਟ ਲਾਉਂਦਾ ਤਾ ਉਹ ਅਹ, ਮੋਰਿੰਡੇ ਬਾਈਪਾਸ ਪਰ ਫੁੱਲ ਠੋਕ ਕੇ ਸਮਾਨ ਵਿਕਦਾ।
ਹਾਂ,
ਤੂੰ ਕੋਲ ਟਾਈਮ ਨਹੀਂ ਤਾਂ ਨੌਕਰੀ ਕਰਦਾ ਸਰਕਾਰੀ, ਤਾਂ ਪੰਗਾ ਉਹ ਗੱਲ ਤੇ। ਹੁਣ ਤੇਰੇ ਕੋਲ ਬੰਦਾ ਹੈਗਾ, ਨਾਲੇ ਇਮਾਨਦਾਰ ਬੰਦਾ।
ਇੱਕ ਇੱਕ ਦੋ ਪੱਲੀਆਂ ਚਾਹੀਦੀਆਂ
ਨਾ ਨਾ ਇਹਦੇ ਕੋਲ
ਥੱਲੇ ਨਹੀਂ, ਟੇਬਲ
ਹਾਂ
ਥੱਲੇ ਥੋੜੀ
'ਤੇ ਲੱਗੂਗਾ।
ਹੈ।
ਟੇਬਲ
ਕੁਰਸੀ
ਚਾਚੇ, ਤੈਨੂੰ ਪੂਰਾ ਸਿਸਟਮ ਦੇਂਗੇ, ਕੁਰਸੀ ਦੇਂਗੇ, ਕੁਰਸੀ ਦੇਂਗੇ ਤੈਨੂੰ।
ਨਹੀਂ ਕੁਰ ਹਾਂ, ਸਿਸਟਮ ਬਣਾ ਕੇ।
ਟੇਬਲ 'ਤੇ ਅਮਰੂਦ ਰੱਖਣਾ ਨਾ, ਕੁਰਸੀ ਤੈਨੂੰ ਬਹਿਣ ਨੂੰ, ਛਤਰੀ
ਹਾਂ,
ਅੱਛਾ
ਤੈਨੂੰ ਲੱਗੀ ਵੀ ਉਹ ਥੱਲੇ ਬੈਠਾ ਰਹੀ।
ਠੀਕ ਹੈ, ਰੋਟੀ ਮੈਂ ਲੈ ਜੂ ਮੇਰੀ
ਆਪਣੀ ਰੋਟੀ ਲੈ ਗਿਆ ਘਰ ਤੇ। ਹਾਂ
ਚਾਹ ਦੀ ਥਰਮੋਸ ਲੈ ਗਿਆ ਆਪਣੀ।
ਚਾਹ ਦੀ ਚਾਹ ਦੀ ਉਹ ਕੋਈ ਤਕਲੀਫ ਨਹੀਂ ਹੈ, ਇਹਦੀ ਕੋਈ ਨਹੀਂ, ਇਹਦੀ ਸਿਰਫ ਮੈਨੂੰ ਲਿਆਉਣਾ ਲਿਜਾਣਾ ਉਹ ਕਰਨਾ।
ਹਾਂ ਹੂੰ
ਕਿੱਧਰਲੀ ਸਾਈਡ ਲੱਗੂਗਾ? ਇੱਧਰਲੀ ਸਾਈਡ ਆ ਪਰਲੀ ਸਾਈਡ?
ਉਹ ਲੋਕੇਸ਼ਨ ਦੇਖਣੀ ਪੈਣੀ ਜਾ ਕੇ।
ਨਹੀਂ, ਇੱਕ ਨਾਦੀ ਗਿਲ ਜੇ ਨਹੀਂ ਲੋਟ ਤਾਂ ਦੂਏ ਦਿਨ ਦੂਏ ਪਾਸੇ ਸੀ ਤਾਂ ਵੀ ਕੋਈ ਗੱਲ ਨਹੀਂ।
ਨਾ ਨਾ, ਇੱਕ ਦਿਨ ਤਾਂ ਕੰਮ ਚੱਲਦਾ
ਹਾਂ,
ਮੈਂ ਤੈਨੂੰ ਗੱਲ ਦੱਸਤੀ, ਓਰੀਜਨਲ ਅਮਰੂਦ ਪਰ ਨੂੰ ਆਇਆ ਪੈਣਾ ਲੋਕਾਂ ਨੇ।
ਨਹੀਂ ਹੁੰਦਾ, ਕਦੇ ਦਿਨ ਚੱਲਦਾ।
ਰੰਗ ਦੇਖ ਕੇ ਮਰ ਜਾਣਾ ਲੋਕਾਂ ਨੇ।
ਹਾਂ, ਤੈਨੂੰ ਦੱਸਾਂ, ਉੱਚਾ ਜਿਹਾ ਰੱਖ ਕੇ ਲਾ ਦੇ ਉਹ। ਪ- ਹਾਂ,
ਬੋਰਡ ਬਣਾ ਲਵੇ ਆਪਣੇ ਬਾਗ ਦਾ ਅਮਰੂਦ ਆ ਭਾਈ।
ਮੈਂ ਤਾਂ ਹਾਕ ਮਾਰ ਕੇ ਵੇਚਣੇ ਵਾਲਾ ਬੰਦਾ।
ਹਾਕ ਨਹੀਂ ਵੱਜਣੀ ਉੱਥੇ ਚਾਚਾ, ਉਹ ਤਾਂ
ਹਾਂ,
ਉਹਦਾ ਗੱਡੀ ਖੜਨਾ ਤੇਰੇ ਪਾਸ।
ਗੱਡੀਆਂ ਵਾਲੇ ਨੇ ਲੈਣਾ।
ਅੱਛਾ,
ਖੜਨਾ ਬਹੁਤ ਆ ਲੋਕਾਂ ਨੇ ਮੋਟੇ ਮੋਟਿਆਂ ਨੇ।
ਹੂੰ ਲੈ, ਮੋਰਿੰਡੇ ਅਹ, ਚੰਡੀਗੜ੍ਹ ਦੇ ਆਪਾਂ ਆਉਨੇ ਆ, ਦੇਖ ਕਿਵੇਂ ਵਿਕਦੇ ਆ ਧੜਾ ਧੜ ਉੱਥੇ, ਵਿਕਦੇ ਆ ਕਿ ਨਹੀਂ?
ਹਾਂ,
ਤੇਰੀ ਤਾਂ ਕੁਆਲਿਟੀ ਦਾ ਮੈਂ ਅਮਰੂਦ ਵਿਕੂਗਾ ਤੇ ਨਹੀਂ।
ਕੁਆਲਿਟੀ ਇੱਕ ਨੰਬਰ ਆਪਣੀ।
ਤੈਨੂੰ ਮੈਂ ਗੱਲ ਦੱਸਾਂ, ਇੱਕ ਸੌ ਵੀਹ ਤੀਹ ਰੁਪਏ ਨੂੰ ਹੱਸ ਕੇ ਜਾਣਾ।
ਅਸੀਂ ਤਾਂ ਸੌ ਨੂੰ ਵੇਚ ਦੇਣਾ।
ਨਹੀਂ, ਤੂੰ ਇੱਕ ਸੌ ਵੀਹ ਨੂੰ ਵੇਚ, ਅਗਲੀ ਦਿਹਾੜੀ ਵੀ ਕੱਢ।
ਸੌ ਵੀਹ ਨੂੰ ਕਹਿਣਾ ਮੈਂ, ਸੁਣਦਾ ਗੱਲ ਮੇਰੀ।
ਹਾਂ,
ਡੇਢ ਸੌ ਮਿਲਦਾ ਇਹ।
ਸੌ ਥਾਂ ਸੌ ਜੇ ਪਹਿਲਾਂ ਤਾਂ ਇਹ ਕਹਿੰਦਾ ਵੀ ਸੌ ਨੂੰ ਦੇਣਾ ਹੈ।
ਜੇ ਤੈਂ ਮਾਰਕੀਟ 'ਚ ਲੈਣਾ ਹੈ, ਡੇਢ ਸੌ ਰੁਪਏ ਹੈ।
ਹਾਂ, ਉਹ ਤਾਂ ਮੇਰੀ ਗੱਲ ਤਾਂ ਸੁਣ ਲੈ, ਮੈਂ ਕਿਆ ਕਹਿੰਦਾ।
ਹੂੰ
ਜੇ ਕਹਿੰਦੇ ਇੱਕ ਸੌ ਇਹ ਵੀ ਮੇਰੇ ਸੌ ਨੂੰ ਵੇਚਦੀ, ਇਹਨੇ ਸੌ ਨੂੰ ਕਹਿਤਾ, ਵੇਚੂ ਮੈਂ ਇੱਕ ਸੌ ਵੀਹ ਰੁਪਈਏ, ਦਸ ਰੁਪਈਏ ਜਿੱਥੇ ਗਾਹਕ ਖੜ ਗਿਆ ਦਊਂਗਾ ਇਹਨੂੰ ਉਨੇ ਪੈਸੇ ਜਿੰਨੇ ਦਾ ਵੇਚਿਆ, ਪਰ ਮੈਂ ਆਪਣੀ ਦਿਹਾੜੀ ਪਰ ਸ਼ੰਕਰ ਰਹਿਣਾ।
ਹੂੰ ਹੂੰ ਹਾਂ ਹਾਂ, ਉਹ ਤਾਂ ਹੈ ਉਹ ਗੱਲ।
ਠੀਕ ਹੈ ਨਾ ਗੱਲ ਮੇਰੀ?
ਹੱਦ ਹੋਈ, ਸਾਨੂੰ ਪਤਾ ਨਹੀਂ ਯਾਰ, ਤੂੰ ਤਾਂ ਪੱਚੀ ਪੈਸੇ ਦਾ ਇਮਾਨਦਾਰ ਰੱਖੇ ਖੇਤ ਦੇ ਕਦੇ। ਪਵਿੱਤਰ ਠੀਕ ਹੈ ਸਲਾਹ
ਇੱਕ ਸੌ ਵੀਹ, ਇੱਕ ਸੌ ਵੀਹ ਦੱਸ ਕੇ ਸੌ ਨੂੰ ਵੇਚਦੇ ਜੇ।
ਦੱਸਣਾ ਤਾਂ ਇਹਨੇ।
ਹਾਂ, ਦੱਸਣਾ ਇੱਕ ਸੌ ਵੀਹ ਹੈ, ਜੇ ਦੇ ਤੇ ਰੱਖ ਲੈਣੇ ਹੈ,
ਰੇਟ ਤਾਂ ਅਗਲੇ ਨੂੰ ਪਹਿਲਾਂ ਵੱਧੇ ਦੱਸਣਾ ਪੈਣਾ।
ਹਾਂ।
ਇਹਨੂੰ ਦੇ ਕੇ ਦੁਬਾਰਾ ਚਾਹੇ ਤੇ ਲੈ ਲਵਾਂ।
ਹੂੰ
ਉਹਦਾ ਤਾਂ ਫੋਨ ਕਰ ਦੇਣਾ, ਮਾਲ ਤੇਰੇ ਪਹੁੰਚ ਜਾਣਾ।
ਹੂੰ।
ਆ ਤੂੰ ਮੇਰੀ ਹੁਣ ਮੂਵੀ ਕਾਹਨੂੰ ਬਣਾਈ ਜਾਂਦਾ ਯਾਰ?